ਮੇਰਾ ਨਾਮ ਪ੍ਰੀਤ ਆ। ਮੇਰਾ ਘਰ ਵਾਲਾ ਹੀ ਆ ਸਿਕੰਦਰ, ਜਿਹਨੇ ਅੱਗ ਲਾਈ ਸਾਡੇ ਘਰੇ। ਪਹਿਲਾਂ ਤਾਂ ਸਾਡੇ ਉਹਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀ ਦੇ ਕੇ ਗਿਆ ਸੀ ਮੈਨੂੰ। ਫਿਰ ਮੇਰੇ ਡੈਡੀ ਉਹਨਾਂ ਦੀ ਰੇਹੜੀਆਂ, ਮਤਲਬ ਕਿ ਜਿੱਥੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ, ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ, ਤੇ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ। ਸਾਡਾ ਲੱਖ 1.5 ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ। ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿ ਤੇ ਸਾਰਾ ਕੁਝ ਕਰਨ ਦਿਆ, ਉਹ ਗੌਤਮ ਅਰੋੜਾ ਵਾ, ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ। ਇਹ ਸਾਰਾ ਕੁਝ ਉਹਦੇ ਕਰਕੇ ਹੋਣ ਦਿਆ ਵਾ, ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਨਹੀਂ ਹੋਣ ਦਿੰਦਾ ਵੀ, ਨਾ ਹੀ ਉਹ ਇਹਨੂੰ ਪੇਸ਼ ਹੋਣ ਦਿੰਦਾ ਵਾ ਸਾਹਮਣੇ। ਇਹ ਸਾਰਾ ਕੁਝ ਹੀ ਗੌਤਮ ਅਰੋੜਾ ਦੇ ਥਰੂ ਹੋਣ ਦਿਆ ਵਾ, ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ, ਉਹੀ ਸਾਡੀ ਵਾਹ ਪੇਸ਼ ਨਹੀਂ ਜਾਣ ਦਿੰਦਾ। ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ।
ਮੇਰਾ ਨਾਮ ਦੀਪਕ ਕੁਮਾਰ ਹੈ, ਸਨ of Ramanjit Singh ਹੈਗਾ ਵਾ, ਜਿਹਦੇ 'ਚ ਮੇਰਾ ਜਵਾਈ ਹੈਗਾ ਸਾਡਾ ਆਪਣਾ, ਜਿਹੜਾ ਕਿ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ, ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵਾ, ਤੇ ਜਿਹਦੇ ਵਿੱਚ ਅਸੀਂ ਨਹੀਂ ਦਾਜ ਦੇ ਸਕਦੇ। ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਗੌਤਮ ਅਰੋੜਾ ਹੈਗਾ ਵਾ, ਬੀਜੇਪੀ ਦਾ ਪ੍ਰਧਾਨ ਆ, ਜੋ ਮਰਜ਼ੀ ਮੈਂ ਕਰ ਸਕਦਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ। ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ, ਕਰਕੇ ਦਿਖਾਤਾ, ਘਰੇ ਆ ਕੇ ਸਾਡੇ ਅੱਗ ਲਾ ਕੇ ਚਲ ਗਿਆ। ਦੂਜਾ ਮੈਂ ਉਹਨੂੰ ਕਿਹਾ, ਥਾਣੇ ਰਿਪੋਰਟ ਦਿੱਤੀ ਸਤਨਾਮ ਏਐਸਆਈ ਕੋਲ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ। ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਿਹਾ ਮੈਂ ਤੁਹਾਡੀ ਰੇਹੜੀਆਂ ਫੂਕ ਕੇ ਜਾਣੀਆਂ ਵਾ, ਤੇ ਰੇਹੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੇ ਨੂੰ।
ਕੀ ਅਪਡੇਟ ਹੈ, ਉਹਦੇ ਬਾਰੇ ਦੱਸ ਦਿਓ ਕਿ ਜੋ ਸ਼ਿਕਾਇਤ ਪਹੁੰਚੀ।
ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਵੱਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ, ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਆ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਇਹਨਾਂ ਘਰ ਆ ਕੇ ਜਾ ਕੇ ਤੋੜ ਭੰਨ ਕੀਤੀ ਗਈ ਹੈ। ਉਹ ਆਪਾਂ ਵੈਰੀਫਾਈ ਕਰ ਰਹੇ ਮਾਮਲੇ ਨੂੰ ਤੇ ਜੋ ਬਣਦੀ ਕਾਰਵਾਈ ਪੁਲਿਸ ਵੱਲੋਂ ਹੈਗੀ ਬਹੁਤ ਜਲਦ ਕਰਾਂਗੇ।
ਮੇਰਾ ਨਾਮ ਪ੍ਰੀਤ ਆ। ਮੇਰਾ ਘਰ ਵਾਲਾ ਹੀ ਆ ਸਿਕੰਦਰ, ਜਿਹਨੇ ਅੱਗ ਲਾਈ ਸਾਡੇ ਘਰੇ। ਪਹਿਲਾਂ ਤਾਂ ਸਾਡੇ ਉਹਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀ ਦੇ ਕੇ ਗਿਆ ਸੀ ਮੈਨੂੰ। ਫਿਰ ਮੇਰੇ ਡੈਡੀ ਉਹਨਾਂ ਦੀ ਰੇਹੜੀਆਂ, ਮਤਲਬ ਕਿ ਜਿੱਥੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ, ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ, ਤੇ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ। ਸਾਡਾ ਲੱਖ 1.5 ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ। ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿ ਤੇ ਸਾਰਾ ਕੁਝ ਕਰਨ ਦਿਆ, ਉਹ ਗੌਤਮ ਅਰੋੜਾ ਵਾ, ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ। ਇਹ ਸਾਰਾ ਕੁਝ ਉਹਦੇ ਕਰਕੇ ਹੋਣ ਦਿਆ ਵਾ, ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਨਹੀਂ ਹੋਣ ਦਿੰਦਾ ਵੀ, ਨਾ ਹੀ ਉਹ ਇਹਨੂੰ ਪੇਸ਼ ਹੋਣ ਦਿੰਦਾ ਵਾ ਸਾਹਮਣੇ। ਇਹ ਸਾਰਾ ਕੁਝ ਹੀ ਗੌਤਮ ਅਰੋੜਾ ਦੇ ਥਰੂ ਹੋਣ ਦਿਆ ਵਾ, ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ, ਉਹੀ ਸਾਡੀ ਵਾਹ ਪੇਸ਼ ਨਹੀਂ ਜਾਣ ਦਿੰਦਾ। ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ।
ਕੀ ਮੇਰਾ ਨਾਮ ਦੀਪਕ ਕੁਮਾਰ ਹੈ, ਸਨ of Ramanjit Singh ਹੈਗਾ ਵਾ, ਜਿਹਦੇ ਵਿੱਚ ਮੇਰਾ ਜਵਾਈ ਹੈਗਾ ਸਾਡਾ ਆਪਣਾ, ਜਿਹੜਾ ਕਿ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ, ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵਾ, ਤੇ ਜਿਹਦੇ ਵਿੱਚ ਅਸੀਂ ਨਹੀਂ ਦਾਜ ਦੇ ਸਕਦੇ। ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਗੌਤਮ ਅਰੋੜਾ ਹੈਗਾ ਵਾ, ਬੀਜੇਪੀ ਦਾ ਪ੍ਰਧਾਨ ਆ, ਜੋ ਮਰਜ਼ੀ ਮੈਂ ਕਰ ਸਕਦਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ। ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ, ਕਰਕੇ ਦਿਖਾਤਾ, ਘਰੇ ਆ ਕੇ ਸਾਡੇ ਅੱਗ ਲਾ ਕੇ ਚਲ ਗਿਆ। ਦੂਜਾ ਮੈਂ ਉਹਨੂੰ ਕਿਹਾ, ਥਾਣੇ ਰਿਪੋਰਟ ਦਿੱਤੀ ਸਤਨਾਮ ਏਐਸਆਈ ਕੋ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ। ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਿਹਾ ਮੈਂ ਤੁਹਾਡੀ ਰੇਹੜੀਆਂ ਫੂਕ ਕੇ ਜਾਣੀਆਂ ਵਾ, ਤੇ ਰੇਹੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੀ ਨੂੰ।
ਕੀ ਅਪਡੇਟ ਹੈ, ਉਹਦੇ ਬਾਰੇ ਦੱਸ ਦਿਓ ਕਿ ਜੋ ਸ਼ਿਕਾਇਤ ਪਹੁੰਚੀ।
ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਵੱਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ, ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਆ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਇਹਨਾਂ ਘਰ ਆ ਕੇ ਜਾ ਕੇ ਤੋੜ ਭੰਨ ਕੀਤੀ ਗਈ ਹੈ। ਉਹ ਆਪਾਂ ਵੈਰੀਫਾਈ ਕਰ ਰਹੇ ਮਾਮਲੇ ਨੂੰ ਤੇ ਜੋ ਬਣਦੀ ਕਾਰਵਾਈ ਪੁਲਿਸ ਵੱਲੋਂ ਹੈਗੀ ਬਹੁਤ ਜਲਦ ਕਰਾਂਗੇ।